ਲਓ ਵੀ ਮਿੱਤਰੋ, Talwandi Sabo tractor Mandi ਦੇ ਉੱਤੇ ਸੌਦਾ ਹੁੰਦਾ ਨੌ ਸੌ ਤਰੇਹਠ ਦਾ। ਲੈ ਵੀ ਦਾ ਫੜਿਆ
ਬਾਈਆਂ ਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਬਾਈਆਂ ਨੂੰ ਟਰੈਕਟਰ ਦੇਈ ਜਾਣਾ, ਬਾਈ ਹਜੇ ਨਹੀਂ ਗੁਣ ਮੰਨਦੇ।
ਉਹ ਗੁਣ ਕਿੱਥੇ ਮੰਨਣੇ ਉਹ?
ਬਾਈ ਹੁਣੀ ਆ, ਬਾਈ ਹੁਣੀ ਲੈਂਦੇ ਨੇ ਟਰੈਕਟਰ।
ਰੁਪਈਆ ਦੀ ਲਾਤੀ ਭਰਾਵਾ,
ਬਾਈ ਵੀ ਕਹਿੰਦਾ ਪੰਜ ਰੁਪਈਆਂ ਦੀ ਲਾਤੀ।
ਨਵੇਂ ਦਾ ਮੁੱਲ ਲਾਤਾ ਤੈਨੂੰ।
ਕਿੰਨੇ ਦਾ ਲਿਖਿਆ ਜਾਊਗਾ? ਮੈਂ ਕਿੰਨੇ ਦਾ ਧੱਕਾ ਨਾ ਕਿੰਨੇ ਦਾ?
ਤਰੇਹਠ ਆ ਇੱਕੀ ਮਾਡਲ ਤੇ।
ਨਹੀਂ ਯਾਰ, ਉਹਨੇ ਉਹ ਲਿਆ ਯਾਰ ਬਿਆਨਾ ਦੇ
ਓ ਯਾਰ, ਸਤਾਈ ਦਾ ਸੌਦਾ ਹੁੰਦਾ ਹੈ ਕਿ ਹਾਂ ਸੌਦਾ
ਓਏ ਆ ਜਾ ਹੁਣ ਦੱਸ
ਉਹਦਾ ਬੰਦਾ ਚਾਲੀ ਦੇ ਖੜਾ ਭਰਾਹੀ ਭਰਾਵਾਂ ਦੇ ਜ਼ੋਰ ਨਾਲ ਯਾਰ।
ਆਹੋ,
ਸਤਾਈ ਦਾ ਤੁਹਾਡੇ ਕੋਲ ਹੁਣ ਭਰਾਉਣੇ ਆ, ਚਾਲੀ ਦੇ
ਉਹ ਕਿਉਂ ਉਹ ਕਰਦਾ ਕਮਲ ਕੁੱਟਦਾ? ਕੀ ਖਾਸ ਗੱਲ ਹੈ?
ਹੋਰ ਕੀ, ਇੱਕ ਹਜ਼ਾਰ ਨਾਲ ਕੀ ਹੋ ਜੂ ਯਾਰ?
ਹੋਰ ਐਵੇਂ ਹਜ਼ਾਰ ਖੰਡ ਨਾਲ ਕੀ ਉੱਠੂਗਾ? ਹਾਂ, ਐਵੇਂ ਉਹ ਕਰੀ ਜਾਂਦੇ।
ਹੋਰ ਹਜ਼ਾਰ ਉਹ ਦੋ ਦੋ ਸੌ ਰੁਪਿਆ ਵੀ ਨਹੀਂ ਆਉਣਾ ਸਾਨੂੰ ਪੰਜ ਬੰਦਿਆਂ ਨੂੰ।
ਉਹ ਭੈਣ ਦਾ ਖਸਮ ਨਹੀਂ ਮੰਨਦਾ।
ਤੂੰ ਬਿਆਨਾ ਦੇ ਯਾਰ,
ਹਾਂ,
ਇਹਨੇ ਬਾਈ ਨੇ ਵੇਚਣੇ ਨਹੀਂ ਯਾਰ
ਭਰ ਦੇ
ਹੈਂ,
ਟਰੈਕਟਰ ਤੂੰ ਲਿਆ।
ਨਾ ਬੋਲ ਆ ਜਾ,
ਉਹ ਫਿਰ ਹਜ਼ਾਰ ਖੰਡ ਨਾਲ ਕੀ ਹੁੰਦਾ?
ਜਿਹਦੇ ਨਾ ਕਰਾਉਣਾ ਉਹ ਭਰਾਓ।
ਇਹਦਾ ਬਾਈ ਨਾ ਭਰਾ ਦੇ ਸਤਾਈ ਦਾ ਭਰਾ ਦਾ ਤੁਹਾਡੇ ਅੱਖ ਤੁਹਾਨੂੰ ਭਰਾ ਦਾ ਯਾਰ,
ਆ ਜਾਓ, ਲਿਆਓ ਯਾਰ।
ਵਾ ਕੋਈ ਨਹੀਂ ਯਾਰ, ਵਾਧਾ ਕਰੇ ਤੁਹਾਨੂੰ
ਸਤਾਈ ਦਾ ਆਪਣੀ ਮੰਨ ਜਿਹੜੀ ਗੱਲ ਕਹਿਦੀ ਯਾਰ।
ਤਾਈ ਦਾ। ਅਸੀਂ ਯਾਰ ਗਲਤ ਨਹੀਂ ਕਹਿੰਦੇ ਬਾਈ, ਗਲਤ ਨਹੀਂ ਕਹਿੰਦੇ, ਜਿਹੜੀ ਗੱਲ ਦੱਸ ਕੇ ਆਖਾਂਗੇ।
ਚੱਲ ਖੜ ਜਾ,
ਓ ਯਾਰ ਤੂੰ ਰਹਿਣ ਦੇ ਵੀਡੀਓ ਬਣਾਉਣ ਨੂੰ।
ਖੜ ਜਾ।
ਉਹ ਤੂੰ ਇਹਨਾਂ ਦਾ ਪਹਿਲਾਂ ਬੁਰਾ ਹਾਲ ਹੋਇਆ।
ਇਹਨਾਂ ਦਾ ਬੁਰਾ ਹਾਲ ਹੋਇਆ ਪਿਆ ਕਹਿੰਦੇ ਚੋਬਰਾਂ ਦਾ।
ਹਾਂ ਹੁਣ ਨਾ ਬੋਲ ਬਾਈ ਜਿਹਦੇ ਪਹਿਲਾਂ ਬੰਦਾ ਉਹ ਦੇ ਹੈਗਾ ਆਧਾਰ ਕਾਰਡ ਤੇਰੇ ਕੋਲ?
ਬਾਈ, ਜਿਹਦੇ ਨਾਂ ਭਰਾਉਣਾ ਯਾਰ,
ਕੱਢ ਕੇ ਹੁਣ ਤਾਂ ਲੈ ਕੇ ਉਧਾਰ ਕੱਢਦਾ।
ਬਸ ਉਸੇ ਆਧਾਰ ਕਾਰਡ
ਲੈ ਵੀ ਚੋਬਰੋ, ਨੌ ਸੌ ਤਰੇਹਠ ਆ ਬਾਈ ਉਹਨਾਂ ਨੂੰ ਦੇਤਾ।
ਲੈ ਬਾਈ
ਪਿੰਡ ਵਗੈਰਾ ਪੁੱਛਦੇ ਆਪਾਂ। ਇੱਕੀ ਮਾਡਲ ਸੀਗਾ, ਨੌ ਸੌ ਤਰੇਹਠ ਦਿੱਤਾ ਬਾਈ ਕਹਿੰਦੇ। ਚਾਬੀ ਨਵੀਂ ਚਾਬੀ ਫੜਾਤੀ ਬਾਈ ਉਹਨਾਂ ਨੂੰ ਇੱਕੀ ਮਾਡਲ ਦੀ, ਨੌ ਸੌ ਤਰੇਹਠ ਦੀ। ਓਕੇ ਆ ਜੀ, ਓਕੇ। ਕਿਹੜਾ ਪਿੰਡ ਆ ਜੀ ਆਪਣਾ ਬਾਈ? ਸੇਖਾ ਕਲਾਂ। ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਆਹ ਖਿੱਚੀ ਯਾਰ ਫੋਟੋ ਮੜੀ। ਮੋਗੇ ਜ਼ਿਲ੍ਹੇ ਚ ਭਰਾ, ਤਹਿਸੀਲ ਬਾਘਾ।
ਮੋਗੇ ਜ਼ਿਲ੍ਹੇ 'ਚ, ਠੀਕ ਆ ਜੀ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਹਾਂ ਹਾਂ ਹਾਂ, ਨਾਲ ਹੀ ਐਵੇਂ ਤੋਂ ਬਾਂਤਰਾ ਤੋਂ ਵੇਚਦੀ ਲੰਘਦੇ ਆ।
ਸੇਖਾ ਕਲਾਂ ਦੇ ਵੀਰ ਨੇ ਵੀ ਨੌ ਸੌ ਤਰੇਹਠ ਇੱਕੀ ਮਾਡਲ ਟਰੈਕਟਰ ਲੈ ਵੀ
ਹਾਂ, ਉਹ ਸਾਡੇ ਪਿੰਡ ਵਾਲਾ। ਹਾਂ।
ਨੌ ਸੌ ਤਰੇਹਠ ਦਿੱਤਾ ਇੱਕੀ ਮਾਡਲ ਬਾਈ ਇਹਨਾਂ ਨੂੰ। ਸੇਖਾ ਕਲਾਂ ਪਿੰਡ ਗਿਆ ਮਿੱਤਰੋ, Talwandi Sabo ਮੰਡੀ ਤੋਂ। ਅੱਜ ਦਸ ਤਰੀਕ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਇਹਨੂੰ ਕਾਹਲੀ ਆ, ਟਰੈਕਟਰ ਲਾਉਣਾ ਇਹਨੇ ਇੱਧਰ ਆ। ਸੋਨਾਲੀਕਾ ਵੀ ਮਾਰਤੀ ਸੈਲਫ। ਇਹ ਕਹਿੰਦਾ ਹੁਣ ਇੱਥੋਂ ਵੇਚ ਗਿਆ, ਕਹਿੰਦਾ ਇੱਥੇ ਮੈਂ ਲਾ ਦਿਆਂ। ਲਓ ਜੀ, ਚੱਲਿਆ ਨੌ ਸੌ ਤਰੇਹਠ ਸੇਖਾ ਕਲਾਂ। ਲੈ ਵਿੱਚ ਉੱਪਰ ਨੇ ਸੋਨਾਲੀਕਾ ਲਾਤਾ ਪਚਵੰਜਾ ਦਾ, ਕਹਿੰਦਾ ਇੱਥੇ ਮੈਂ ਲਾਉਣਾ ਪੱਟ ਕੇ।
ਗਾਹਾਂ ਹੋਰ ਕਰ ਲਾ।
ਹਾਂਜੀ ਮਿੱਤਰੋ, ਚੈਂਪੀਅਨ ਖੜਾ ਇੱਧਰਲੀ ਸਾਈਡ ਤੇ, ਚੌਦਾਂ ਮਾਡਲ ਆ, ਤਿੰਨ ਪੰਦਰਾਂ ਦਾ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ। ਪੀ ਵੀ ਤਿੰਨ ਬਠਿੰਡੇ ਦਾ ਨੰਬਰ ਆ ਟਰੈਕਟਰ ਤੇ। ਚੈਂਪੀਅਨ ਫਾਰਮ ਟਰੈਕ, ਪੂਰੀ ਘੈਂਟ ਲੁੱਕ ਦਾ ਟਰੈਕਟਰ ਹੈ ਨਾ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ ਚੈਂਪੀਅਨ ਤੇ ਮਾਡਲ ਦੋ ਹਜ਼ਾਰ ਚੌਦਾਂ ਗਾ, ਪੰਜਾਬ ਨੰਬਰ ਤੇ। ਪ੍ਰੀਤ ਆ ਗਿਆ ਇੱਧਰਲੀ ਸਾਈਡ ਤੇ, ਮਾਡਲ ਵੀਹ ਆ, ਸਵਾ ਚਾਰ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਉੱਤੇ ਰੇਟ ਆ ਜਿਹੜਾ ਹੋ ਜੂ ਮਿੱਤਰੋ। ਪ੍ਰੀਤ ਪੂਰਾ ਘੈਂਟ ਆ, ਤੋਤੀਏ ਰੰਗ ਦੇ ਵਿੱਚ ਖੜਾ, ਤੋਤਾ ਤੋਤਾ ਕਹਦੀ, ਹਰਾ ਤੋਤਾ ਖੜਾ ਹੈਗਾ। ਪ੍ਰੀਤ ਸੱਠ ਉਣੰਜਾ ਸੈਂਟਰ ਗੇਅਰ ਦੇ ਵਿੱਚ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਨਾਲ ਦੇ ਟਾਇਰਾਂ ਦੇ ਵਿੱਚ। ਤੇ ਇੱਥੋਂ ਤਰੇਹਠ ਵਿਕ ਗਿਆ। ਤੇ ਸੋਨਾਲੀਕਾ ਪਚਵੰਜਾ, ਕਿਹੜਾ ਮਾਡਲ ਆ ਇਹ?
ਤਿੰਨ
ਤਿੰਨ। ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਇੱਕ ਤਿਹੱਤਰ ਜ਼ੀਰੋ ਸਤਾਸੀ ਸਤਾਸੀ ਸਤਾਸੀ।
ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਸਤਾਸੀ ਸਤਾਸੀ। ਲਓ ਜੀ ਮਿੱਤਰੋ, ਕੰਟੈਕਟ ਕਰ ਲਿਓ। ਤਿੰਨ ਮਾਡਲ ਸੋਨਾਲੀਕਾ ਪਚਵੰਜਾ ਦਾ ਜਿਹੜੇ ਵੀਰ ਨੂੰ ਚਾਹੀਦਾ ਹੈ। ਪੂਰਾ ਘੈਂਟ ਕਰੇ ਟਰੈਕਟਰ ਹੈਗਾ, ਪੂਰਾ ਸਾਫ਼ ਟਰੈਕਟਰ ਹੈਗਾ, ਇਹਦੇ ਵੀ ਜਿਹੜੇ ਨੂੰ ਆਪਾਂ ਕਹਿੰਦੇ ਆ ਪੂਰਾ ਓਕੇ। ਤੇ ਇਧਰਲੀ ਸਾਈਡ ਤੇ ਉੱਚਾ ਮਾਡਲ ਖੜਾ ਸੋਨਾਲੀਕਾ ਅਠਾਰਾਂ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਜੋ। ਫਾਈਬਰ ਸਾਤਰੀ ਕਨੋਪੀ ਵਾਲੀ ਲੱਗੀ ਹੋਈ ਹੈਗੀ। ਤੇ ਕਹੀਏ ਪੂਰਾ ਸਾਫ਼ ਸੋਨਾਲੀਕਾ ਪੰਤਾਲੀ ਦਾ, ਸੱਤ ਸੌ ਪੰਤਾਲੀ ਸੋਨਾਲੀਕਾ, ਤਿੰਨ ਸਿਲੰਡਰ ਦੇ ਵਿੱਚ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ ਦੇ ਵਿੱਚ ਆ ਜਾਂਦਾ। ਪੀ ਵੀ ਤਿੰਨ ਬਠਿੰਡੇ ਦਾ ਨੰਬਰ ਹੈ, ਟਰੈਕਟਰ ਲੱਗਿਆ ਸਿਕੰਦਰ ਦਾ। ਲੈ ਮਿੱਤਰੋ, ਕਰੋ ਕੰਟੈਕਟ ਨਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਹੈਗਾ ਅਰਜਨ ਛੇ ਸੌ ਪੰਜ ਡੀ I, Haryana number ਦੇ ਵਿੱਚ ਆ ਇਹ, ਉਹ ਪੰਜਾਬ 'ਚ ਹੈ, ਹਰਿਆਣਾ ਨੰਬਰ 'ਚ ਆ। ਇਹ ਉੱਨੀ ਮਾਡਲ ਹੈਗਾ ਮਿੱਤਰੋ ਤੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ ਉੱਨੀ ਮਾਡਲ ਦੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਾਕੀ ਨੰਬਰ ਵਗੈਰਾ ਆਪਾਂ ਤੁਹਾਨੂੰ ਲੈ ਕੇ ਦੇ ਦਾਂਗੇ। ਉੱਨੀ ਮਾਡਲ ਅਰਜਨ, ਹਰਿਆਣਾ ਨੰਬਰ, ਟਾਇਰ ਮੂਹਰਲੇ ਨਵੇਂ ਆਗੇ ਤੇ ਪਿਛਲੇ ਅੱਸੀ ਨੱਬੇ ਪੈਸੇ ਜਮਾਂ ਵਧੀਆ ਪਏ ਨੇ। ਹਰਿਆਣਾ ਨੰਬਰ ਆ, ਉੱਨੀ ਮਾਡਲ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਹੋ ਜੂ ਬਾਈ ਹੁਣੀ ਕਹਿੰਦੇ। ਤੇ ਉਹਦਾ ਚਾਰ ਸੌ ਪਝੱਤਰ ਆ ਗਿਆ ਮਹਿੰਦਰਾ ਅੱਠ ਮਾਡਲ ਮਿੱਤਰੋ, ਦੋ ਸੌ ਪਝੱਤਰ ਡੀ I ਹੈ ਨਾ, ਦੋ ਪਝੱਤਰ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ। ਪੂਰਾ ਘੈਂਟ ਟਰੈਕਟਰ ਹੈਗਾ। ਤੇ ਬਵੰਜਾ ਦਸ ਜੌਂਡੀਅਰ ਆ ਗਿਆ ਮਿੱਤਰ, ਹਰਿਆਣਾ ਨੰਬਰ ਆ, ਨਵੇਂ ਟਾਇਰਾਂ ਦੇ ਵਿੱਚ ਹੈ ਨਾ, ਮੂਹਰਲੇ ਨਵੇਂ ਆ, ਪਿਛਲੇ ਨਾਲ ਦੇ ਟਾਇਰ ਪਏ ਆ। ਮਾਡਲ ਆ ਤੁਹਾਨੂੰ ਦੱਸਦੇ ਮਾਡਲ ਇਹ ਹੈਗਾ ਗਾ ਇੱਕੀ, ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਰੇਟ ਆ ਜਿਹੜਾ ਹੋ ਜੂ। ਛੇ ਲੱਖ ਪਚਾਸੀ ਹਜ਼ਾਰ ਰੁਪਇਆ ਮੈਂ ਕਹਿੰਦੇ ਜੌਂਡੀਅਰ ਦਾ ਰੇਟ ਆ ਜਿਹੜਾ ਉਹ ਰੱਖਿਆ ਹੋਇਆ ਹੈਗਾ। ਤੇ ਇੱਧਰਲੀ ਸਾਈਡ ਤੇ ਇੱਕੀ ਮਾਡਲ ਅੱਠ ਸੌ ਪਚਵੰਜਾ ਖੜਾ, ਇੱਕੀ ਮਾਡਲ, ਸੱਤ ਲੱਖ ਰੁਪਇਆ ਪੂਰਾ ਡਿਮਾਂਡ ਆ ਜਿਹੜੀ ਉਹ ਰੱਖੀ ਹੋਈ ਹੈ। ਸੱਤ ਸੌ ਪੈਂਤੀ ਆ ਗਿਆ, ਪੈਂਤੀ ਸਵਰਾਜ, ਮਾਡਲ ਦਸ, ਦੋ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਜਿਹੜੀ ਇਹਦੀ ਰੱਖੀ ਹੋਈ ਹੈ। ਤੇ ਬਾਪੂ ਦੇ ਦੋ ਟਰੈਕਟਰ ਨੇ, ਅਰਜਨ ਤੇ ਜੌਂਡੀਅਰ ਬਵੰਜਾ। ਬਾਪੂ ਨੰਬਰ ਬੋਲੀ ਕਿੰਨਾ ਗਾ?
ਮੇਰਾ ਚੁਰਾਨਵੇਂ ਛੇ ਸੌ ਅੜਤਾਲੀ ਤਿਹੱਤਰ ਤਿੰਨ ਸੌ ਸੱਠ ਸੱਠ
ਹਾਂ, ਚੁਰਾਨਵੇਂ ਛੇ ਸੌ ਅਠਤਾਲੀ ਤਿਹੱਤਰ ਤਿੰਨ ਸੌ ਸੱਠ ਤੇ ਕੰਟੈਕਟ ਕਰ ਸਕਦੇ ਹੋ ਮਿੱਤਰੋ। ਇੱਕ ਤਾਂ ਅਰਜਨ ਆ ਨਾ ਉੱਨੀ ਮਾਡਲ ਤੇ ਇੱਕੀ ਮਾਡਲ ਜੌਂਡੀਅਰ ਆ ਬਵੰਜਾ ਦਸ।
ਹਾਂ,
ਤੇ ਮਿੱਤਰੋ ਕੰਟੈਕਟ ਜਿਹੜਾ ਕਰਦੇ। ਪਿੰਡ ਕਿਹੜਾ ਜੀ?
ਤਲਵੰਡੀ।
ਤਲਵੰਡੀ ਖਾਸ ਆਹੀ ਦਾ ਕਹਿੰਦੇ Talwandi Sabo ਕੀ ਦਮਦਮਾ ਸਾਹਿਬ ਇਹੀ।
ਤੇ ਨੰਬਰ ਤੇ ਤੁਸੀਂ ਕੰਟੈਕਟ ਜਿਹੜਾ ਕਰ ਸਕਦੇ ਹੋਗੇ ਨਾ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I ਅੱਠ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ, ਨਵੇਂ ਟਾਇਰਾਂ ਦੇ ਵਿੱਚ, ਪੂਰਾ ਕਹਿੰਦੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। Talwandi Sabo tractor Mandi ਦੇ ਉੱਤੇ ਮਿੱਤਰੋ ਖੜੇ ਇੱਥੋਂ ਟਰੈਕਟਰ ਜਿਹੜੇ ਕੁਛ ਚਲੇ ਗਏ, ਤਿੰਨ ਚਾਰ ਦਾ ਸੌਦਾ ਹੋ ਗਿਆ, ਵਿਕ ਗਿਆ। ਇੱਧਰ ਅਰਜਨ ਖੜਾ, ਫੋਰਡ ਸੱਤੀ ਸੌ ਖੜਾ ਤੇ ਏਸੀ ਖੜਾ ਗਾ, ਫਾਰਮ ਟਰੈਕ ਵਗੈਰਾ ਸੱਠ ਖੜਾ ਗਾ ਨਾ। ਤੇ ਇੱਧਰ ਅਰਜਨ ਹੈਗਾ ਪੀ ਵੀ ਦੋ ਅੰਮ੍ਰਿਤਸਰ ਦਾ ਨੰਬਰ ਤੇ ਫੋਰਡ ਸੱਤੀ ਸੌ ਇੱਕ ਪੰਜ। ਤੇ ਮਾਡਲ ਕਿਹੜਾ ਜੀ ਇਹ?
ਪਤਾ ਨਹੀਂ ਵੀਰੇ, ਕੋਲੇ ਤਾਂ ਕੁਆਰ ਦੇ ਨਿਕਲੀ।
ਅੱਛਾ, ਕਵਾੜ ਚ ਹੈਗਾ, ਕਵਾੜ ਚ ਚੱਕਤਾ। ਠੀਕ ਆ ਜੀ। ਤੇ ਇਹਨਾਂ ਦਾ ਨਵੇਂ ਮਾਡਲ ਐਂਟਰ ਆ ਗਿਆ ਜੀ ਇਧਰ ਸਾਈਡ ਤੇ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਜਿਹੜੀ ਇਹਦੀ ਰੱਖੀ ਆ ਮਹਿੰਦਰੀ ਦੀ। ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ ਜਿਹੜਾ ਟਰੈਕਟਰ ਦਾ ਰੱਖਿਆ ਹੋਇਆ। ਤੇ ਉਸ ਤੋਂ ਬਾਅਦ ਇਧਰ ਏਸੀ ਆ ਗਿਆ ਮਿੱਤਰੋ ਚਾਰ ਸੌ ਪੰਜਾਹ। ਇਹ ਆਪਣਾ ਆ ਗਿਆ?
ਨਹੀਂ, ਮਹਿੰਦਰਾ।
ਅੱਛਾ, ਆਪਣਾ ਮਹਿੰਦਰਾ ਹੈਗਾ। ਇਧਰ ਫਾਰਮ ਇਹ ਇੱਕ ਇੱਕੋ ਹੀ ਆ ਆਹ।
ਇਹ ਵੀ ਨਹੀਂ ਆਪਣਾ। ਬਾਹਰ
ਅੱਛਾ, ਅਰਜਨ, ਠੀਕ ਆ ਮਿੱਤਰੋ। ਫਾਰਮ ਟਰੈਕ ਸੱਠ ਨੌ ਮਾਡਲ, ਹਰਿਆਣਾ ਨੰਬਰ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਆ। ਘਰੂ ਟਰੈਕਟਰ ਹੀ ਇਹ?
ਹਾਂ ਹਾਂ।
ਘਰੂ ਹੀ ਹੈਗਾ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
ਨੱਬੇ ਚਾਰ ਸੌ ਉੱਨੀ ਪੈਂਤੀ ਦੋ ਸੌ ਛਿਆਨਵੇਂ ਦੋ ਸੌ ਛਿਆਨਵੇਂ।
ਨੱਬੇ ਚਾਰ ਸੌ ਉੱਨੀ ਪੈਂਤੀ ਦੋ ਸੌ ਦੋ ਸੌ ਛਿਆਨਵੇਂ ਤੇ ਕੰਟੈਕਟ ਕਰ ਲਿਓ। ਪੂਰਾ ਸਾਫ ਟਰੈਕਟਰ ਹੈ ਨਾ ਜੀ?
ਹਾਂ,
ਤੇ ਦੋ ਲੱਖ ਪੈਂਹਠ ਹਜ਼ਾਰ ਡਿਮਾਂਡ, ਨੌ ਮਾਡਲ ਟਰੈਕਟਰ ਆ ਮਿੱਤਰੋ।
ਚਾਲੀ ਦਾ ਛੱਡ ਦੋ ਚਾਲੀ ਦਾ ਛੱਡ ਦੋ ਚਾਲੀ ਦਾ
ਹੈ ਦੋ ਛਿਆਲੀ ਦਾ, ਦੋ ਚਾਲੀ ਦਾ ਬਾਈ ਕਹਿੰਦਾ ਛੱਡ ਦਾਂਗੇ ਮਿੱਤਰੋ। ਫਾਰਮ ਟਰੈਕ ਸੱਠ, ਪੂਰਾ ਸਾਫ ਕੰਡੀਸ਼ਨ ਟਰੈਕਟਰ ਆ ਤੇ ਅੱਸੀ ਪੈਸੇ ਟਰੈਕਟਰ ਦੇ ਟਾਇਰ ਜਿਹੜੇ ਪਏ ਨੇ। ਕੰਡੀਸ਼ਨ ਦਾ ਪੂਰਾ ਓਕੇ ਆ। ਨੰਬਰ ਹਰਿਆਣਾ ਗੱਲ ਕਰ, ਟਰੈਕਟਰ ਸਾਰਾ ਓਕੇ ਹੈਗਾ, ਸਾਰਾ ਬਾਡੀ ਬੂਡੀ ਲੈਣ ਦਾ।
ਚੌਦਾਂ ਦੇ ਟਾਇਰਾਂ 'ਚ।
ਚੌਦਾਂ ਦੇ ਟਾਇਰਾਂ ਦੇ ਵਿੱਚ ਆ। ਠੀਕ ਹੈ ਜੀ। ਤੇ ਇਹ ਏਸੀ ਆ ਗਿਆ ਇੱਧਰਲੀ ਸਾਈਡ ਤੇ, ਤੇ ਹੋਰ ਉਹ ਖੜੇ ਨੇ ਉਧਰ ਨੂੰ। ਤੇ ਨੰਬਰ ਬੋਲ ਦੇ ਬੜਾ ਮਹਿੰਦਰੀ ਤੇ ਆ ਜਾ। ਲੈ ਮਹਿੰਦਰੀ ਇੱਕ ਤਾਂ ਦੋ ਸੌ ਪੈਂਹਠ ਆ ਗਈ ਤੇ ਇੱਕ ਉਹ ਬਾਈ ਦਾ ਅਰਜਨ। ਕਿਹੜਾ ਮਾਡਲ ਹੈਗਾ ਆਹ ਪਰਲਾ?
ਦੋ ਹਜ਼ਾਰ ਤਿੰਨ ਜੀ।
ਦੋ ਹਜ਼ਾਰ ਤਿੰਨ। ਤੇ ਨੰਬਰ ਬੋਲ ਦੇ ਬਈ ਮਾੜਾ ਜਿਹਾ।
ਚੁਰਾਨਵੇਂ ਛੇ ਉਨਤਾਲੀ ਸੈਂਤੀ ਤਿੰਨ ਸੌ ਇਕਹੱਤਰ ਜੀ।
ਚੁਰਾਨਵੇਂ ਛੇ ਸੌ ਉਨਤਾਲੀ ਸੈਂਤੀ ਤਿੰਨ ਸੌ ਇਕਹੱਤਰ ਤੇ ਕੰਟੈਕਟ ਕਰ ਸਕਦੇ ਹੋ। ਪਿੰਡ ਜੀ?
ਲਾ ਲੈਣਾ ਜੀ।
ਪਿੰਡ ਲਾ ਲੈਣਾ ਮਿੱਤਰੋ ਹਨਾ ਬਾਈ ਹੁਣਾਂ ਦਾ, ਤੇ ਕੰਟੈਕਟ ਜਿਹੜਾ ਤੁਸੀਂ ਕਰ ਲਿਓ। ਬਾਕੀ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ। ਵੀਡੀਓ ਨਹੀਂ ਚੱਲਦੀ ਨਾ ਨਾ ਆਹੀ ਚਲਾ ਕੱਲਾ ਲੀਵਰ ਘੁਮਾ ਦੇ। ਚੱਲਦੀ ਆ, ਚੱਲੀ ਤਾਂ ਹੁੰਦੀ ਆ।
ਹੁਣ ਘੇਰਾ ਚੱਲੂਗਾ।
ਤੇਰਾ ਵੀ ਚੱਲੂ।
ਗੇਰਾਂ 'ਚ ਗੇਰ ਪਾ ਨਾਲ, ਹਾਈ ਲੋ ਕੱਢ ਲਾ ਜੇ।
ਐਨੂੰ ਬਾਕੀ ਤਾਂ ਯਾਰ ਮੜਾ ਚੜਨ ਤਾਂ ਯਾਰ
ਲੈ ਵੀ ਚੋਬਰਾਂ ਨੂੰ ਗੇਰ ਹੀ ਨਹੀਂ ਥਏ ਹੈ।
ਹਾਂ ਤਾਂ ਡਬਲ ਤੱਕ ਹੁੰਦੇ ਨੇ।
ਬਾਈਕ ਗੇਰ ਪਾ ਲਾ ਬਈ, ਬਾਈਕ ਗੇਰ ਪਾ ਯਾਰ। ਆਹ ਦੇ ਰਿਵਰਸ ਆਹ ਦੇ ਗੇਰਾਂ 'ਚ ਬਦਲ।
ਹਾਈ ਲੋ ਚ ਫੇਰ ਨਹੀਂ ਚੱਲਣੀ ਨਾ, ਹਾਈ ਲੋ ਕੱਢੇ ਤੋਂ ਨਹੀਂ ਚੱਲਦੀ ਇਹਦੀ, ਇਹਦਾ ਲਾਉਣਾ ਹੀ ਪਊ ਹਾਈ ਲੋ ਨਾ। ਉਹ ਗੇਅਰ ਪਾ ਉਧਰੋਂ
ਆਈ ਲੋ ਲਾਉਣਾ ਪਊ ਨਾ।
ਆ, ਗੇਅਰ ਪਾ, ਗੇਅਰ ਪਾ ਕੇ ਚੱਲੂ ਇਹਦੇ। ਗੇਅਰ ਕੱਢਤਾ ਤਾਂ ਗੇਅਰ ਕੱਢਤਾ, ਚੱਲ ਵੀ। ਹੁਣ ਮੂਹਰ ਨੂੰ ਕਰਦੇ ਜਮਾ, ਮੂਹਰ ਨੂੰ ਖਿੱਚ ਦੇ ਇੱਥੇ। ਹੁਣ ਨਹੀਂ ਚੱਲੀ। ਇੱਥੇ ਗੇਅਰਾਂ ਗੇਅਰ ਪਾ ਕੇ ਦੇਖੀ, ਗੇਅਰਾਂ 'ਚ ਗੇਅਰ ਪਾ, ਗੇਅਰ ਪਾ। ਆਹ ਦੇ ਹੁਣ ਬਾਏ ਗੇਅਰ ਪਾ ਦੇ, ਬਾਏ ਗੇਅਰ ਵਾ ਪਹਿਲਾਂ ਤੇ ਬਾਏ ਗੇਅਰ ਪਾ ਕੇ ਦੇਖ ਲਾ, ਪਹਿਲਾਂ ਤੇ ਬਾਈਕ ਹੈ ਆ ਦੇ। ਇਹਦੇ ਇਹਦੇ ਬਾਈਕ ਘੁੰਮੇ ਹੀ। ਹੁਣ ਪੁੱਠਾ ਘੁਮਾ ਦੇ ਯਾਰ।